ਸਰ, ਕੀ ਮਾਮਲਾ ਹੈ ਜੀ? ਇੱਕ ਜਿਹੜਾ ਪਿਸਟਲ ਦੇ ਨਾਲ ਫਾਇਰ ਕਰਦਾ ਗੱਡੀ 'ਚ ਮੁੰਡਾ ਹੈ, ਕੀ ਨਾਮ ਹੈ ਇਹਦਾ?
ਜੀ, ਇਹ ਇੱਕ ਲੜਕਾ ਗੱਡੀ ਚਲਾਉਂਦੇ ਹੋਏ, ਨੌਜਵਾਨ ਲੜਕਾ ਸੀਗਾ, ਗੱਡੀ ਚਲਾਉਂਦੇ ਹੋਏ ਉਹ ਫਾਇਰ ਕਰ ਰਿਹਾ ਸੀਗਾ ਆਪਣਾ ਸ਼ੀਸ਼ਾ ਖੋਲ੍ਹ ਕੇ, ਤੇ ਉਸ ਦੇ ਸੰਬੰਧੀ ਪਟਿਆਲਾ ਪੁਲਿਸ ਅਰਬਨ ਅਸਟੇਟ ਥਾਣੇ 'ਚ ਮਾਮਲਾ ਦਰਜ ਕੀਤਾ ਗਿਆ। ਮੁਕੱਦਮਾ ਨੰਬਰ 59 ਹੈ ਜੀ, ਤੇ ਇਹ ਅੰਡਰ ਸੈਕਸ਼ਨ 125 BNS ਦੇ ਤਹਿਤ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਕਿਹੜੀ ਰੋਡ ਤੇ ਜੀ ਕਰ ਰਹੇ ਸੀ? ਰੋਡ ਕਿਹੜੀ ਹੈ, ਕਿਹੜੀ ਜਗ੍ਹਾ ਤੇ ਸੀ?
ਉਹ ਇੱਧਰ ਰਾਜਪੁਰਾ ਰੋਡ ਸਾਈਡ ਹੀ ਕਿਤੇ ਸੀਗਾ ਤੇ ਉਹ ਕਨਫਰਮ ਨਹੀਂ ਹੈਗਾ ਵੀ ਕਿਹੜੀ ਜਗ੍ਹਾ ਪ੍ਰੋਪਰ।
ਸਰ, ਵੈਪਨ ਹੈ, ਲਾਇਸੈਂਸ ਸੀਗਾ?
ਇਸ ਬਾਰੇ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇਗਾ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕਿਸ ਤਰ੍ਹਾਂ ਨਾਲ ਇੱਕ ਪਾਸੇ ਮਤਲਬ ਕਿ ਹਥਿਆਰਾਂ ਨੂੰ ਪਾਬੰਦੀ ਹੈਗੀ ਆ, ਸੋ ਦੂਸਰੇ ਪਾਸੇ ਇਸ ਤਰ੍ਹਾਂ ਦੇ ਨਾਲ ਹਥਿਆਰ ਲਹਿਰਾਣੇ।
ਦੇਖੋ, ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਇੱਕ ਸਿੱਧਾ ਮੈਸੇਜ ਹੈਗਾ ਕਿ ਵੀ ਗਨ ਕਲਚਰ ਨੂੰ ਜੇ ਕੋਈ ਵੀ ਬੜਾਵਾ ਦੇਵੇਗਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ।
ਬਰਾੜ ਸਾਹਿਬ, ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ ਇਹਨਾਂ ਦੇ ਉੱਪਰ ਜਿਹੜੇ ਚਲਾ ਰਹੇ, ਜਿਵੇਂ ਸ਼ਰੇਆਮ ਹੀ ਪਿਸਟਲ ਸੜਕਾਂ ਤੇ ਚਲਾਉਂਦਾ ਜਾ ਰਿਹਾ?
ਹੱਥ ਨਾਲ
ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ, ਜਿਵੇਂ ਦੱਸਿਆ ਜੀ, ਤੇ 125 ਤਾਂ BNS ਦੇ ਤਹਿਤ ਉਸ ਦੇ ਖਿਲਾਫ ਕਾਰਵਾਈ ਕੀਤੀ ਗਈ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਦੇ ਨੂੰ ਇਹੀ ਅਪੀਲ ਹੈਗੀ ਹੈ ਜੀ ਵੀ ਇਸ ਤਰੀਕੇ ਨਾਲ ਗਲਤ ਐਕਟੀਵਿਟੀਆਂ ਨਾ ਕੀਤੀ ਜਾਣ, ਮਤਲਬ ਜਿਸ ਨਾਲ ਸਮਾਜ ਦੇ ਵਿੱਚ ਆਪਣਾ ਸਹਿਮ ਦਾ ਮਾਹੌਲ ਪੈਦਾ ਹੋਵੇ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।